ਟਾਈਮ ਅਸੀਂ ਬਾਊਪੁਰ ਕਦੀਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਹਾਲਾਤ ਦੇਖ ਸਕਦੇ ਹੋ। ਇਸ ਟਾਈਮ ਅਸੀਂ ਇੱਕ ਘਰ ਦੇ ਵਿੱਚ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ ਵਾ। ਪਸ਼ੂਆਂ ਦੇ ਥੱਲੇ ਪਾਣੀ ਜਿਹੜਾ ਉਹ ਆ ਚੁੱਕਾ ਵਾ, ਜਿਨ੍ਹਾਂ ਨੂੰ ਬਹੁਤ ਹੀ ਦਿੱਕਤ ਆਉਂਦੀਆਂ ਨੇ। ਇੱਥੋਂ ਪਸ਼ੂਆਂ ਨੂੰ ਇਹਨਾਂ 6-6 7-7 ਫੁੱਟ ਪਾਣੀ ਦੇ ਵਿੱਚੋਂ ਪਸ਼ੂਆਂ ਨੂੰ ਲਿਜਾਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਵਾ। ਸਵੇਰ ਦਾ ਪਾਣੀ ਕਿੰਨਾ ਕੁ ਵੱਧ ਗਿਆ ਜੀ?
ਇਹ ਪਹੁੰਚ ਗਿਆ 2-2.5 ਫੁੱਟ।
2-2.5 ਫੁੱਟ ਸਵੇਰ ਦਾ ਪਾਣੀ ਵੱਧ ਗਿਆ ਜੀ।
ਹਾਂਜੀ ਹਾਂਜੀ, ਵੱਧ ਗਈ।
ਬਹੁਤ ਸਾਨੂੰ ਔਖਾ, ਨਾ ਤਾਂ ਬੇੜੀ ਸਾਨੂੰ ਛੇਤੀ ਮਿਲਦੀ ਆ, ਅਸੀਂ ਉੱਥੇ ਬੈਠੇ ਰਹਿੰਦੇ ਹਾਂ। ਅਸੀਂ ਬਹੁਤ ਸਾਨੂੰ ਔਖਾ, ਸਾਨੂੰ ਤੇ ਇਹੋ ਸਾਡਾ ਬੰਨ ਵੱਜ ਤੇ ਸਾਨੂੰ ਇਹੋ ਆ, ਸਾਡੀ ਫਸਲ ਵੀ ਬਚ ਜੇ, ਸਾਡਾ ਬੰਨ ਵੀ ਬਚ ਜੇ।
ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਅਸੀਂ ਬਾਊਪੁਰ ਕਦੀਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਡੂੰਘਾ। ਇਸ ਟਾਈਮ ਅਸੀਂ ਇੱਕ ਘਰ ਦੇ ਵਿੱਚ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ ਵਾ। ਤੁਸੀਂ ਹਾਲਾਤ ਦੇਖ ਸਕਦੇ ਹੋ, ਬੈਕ ਸਾਈਡ ਦੇ ਉੱਤੇ ਇੱਕ ਲੜਕਾ ਆ ਰਿਹਾ ਵਾ, ਉਹ ਪਾਣੀ ਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ। ਲਾਗੇ ਆਸੇ-ਪਾਸੇ ਜਿਹੜੇ ਲੋਕ ਡੇਰਿਆਂ ਦੇ ਉੱਤੇ ਰਹਿੰਦੇ ਨੇ, ਉਹ ਕਿੱਦਾਂ ਪਾਣੀ ਦੇ ਵਿੱਚ ਘਿਰੇ ਹੋਏ ਨੇ। ਪਾਣੀ ਲਗਾਤਾਰ ਵਧਣ ਦੇ ਨਾਲ ਮੁਸ਼ਕਲਾਂ ਜਿਹੜੀਆਂ ਉਹ ਵੱਧ ਰਹੀਆਂ ਨੇ। ਅਸੀਂ ਇੱਕ ਘਰ ਦੇ ਵਿੱਚ ਦਾਖਲ ਹੁੰਨੇ ਆ ਔਰ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਲੋਕ ਜਿਹੜੇ ਆ ਇੱਥੇ ਰਹਿ ਰਹੇ ਨੇ, ਕਿੱਦਾਂ ਲੋਕਾਂ ਨੇ ਪਾਣੀ ਆਪਣੇ ਘਰ ਦੇ ਵਿੱਚ ਵੜਨ ਤੋਂ ਬਚਾਇਆ। ਤਸਵੀਰਾਂ ਦੇਖ ਸਕਦੇ ਹੋ ਕਿ ਟਰੈਕਟਰ ਕਿਸਾਨ ਨੇ, ਕਿਸਾਨਾਂ ਦੇ ਸੰਦ, ਟਰੈਕਟਰ, ਤੂੜੀ, ਲੋਕਾਂ ਨੇ ਉੱਚੀ ਜਗ੍ਹਾ ਦੇ ਉੱਤੇ ਘਰ ਬਣਾਏ ਹੋਏ ਨੇ। ਖੇਤ ਨਾਲੋਂ 7-7 ਫੁੱਟ, 8-8 ਫੁੱਟ ਜਿਹੜੇ ਘਰ ਉੱਚੇ ਬਣਾਏ ਹੋਏ ਨੇ। ਤੁਸੀਂ ਇਹ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਜਾਨਵਰ ਪਾਣੀ ਤੋਂ ਬਚਣ ਲਈ ਕਿਵੇਂ ਤੂੜੀ ਦੇ ਉੱਤੇ ਆ ਉੱਚੀ ਜਗ੍ਹਾ ਤੇ ਹੁੰਦੇ ਨੇ। ਕਾਫੀ ਬੇਜ਼ਬਾਨ ਜਾਨਵਰ ਵੀ ਇਸ ਪਾਣੀ ਦੇ ਵਿੱਚ ਰੁੜ ਗਏ ਨੇ ਔਰ ਇਹ ਇੱਕ ਕਿਸਾਨ ਦਾ ਘਰ ਹੈ ਔਰ ਇਹਨਾਂ ਦੇ ਘਰ ਦੇ ਵਿੱਚ ਕਾਫੀ ਉੱਚਾ ਹੋਣ ਕਰਕੇ ਘਰ ਦੇ ਵਿੱਚ ਪਾਣੀ ਤਾਂ ਨਹੀਂ ਵੜਿਆ, ਪਰ ਇਹਨਾਂ ਦੇ ਪਸ਼ੂ ਜਿਹੜੇ ਆ, ਪਸ਼ੂ ਪਾਣੀ ਦੇ ਵਿੱਚ ਖੜੇ ਨੇ। ਲਗਾਤਾਰ ਜਿਹੜੇ ਪਾਣੀ ਵਧਣ ਕਾਰਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਸ਼ੂਆਂ ਦੇ ਥੱਲੇ ਪਾਣੀ ਜਿਹੜਾ ਉਹ ਆ ਚੁੱਕਾ ਵਾ, ਜਿਨ੍ਹਾਂ ਨੂੰ ਬਹੁਤ ਹੀ ਦਿੱਕਤ ਆਉਂਦੀਆਂ ਨੇ। ਇੱਥੋਂ ਪਸ਼ੂਆਂ ਨੂੰ ਇਹਨਾਂ 6-6 7-7 ਫੁੱਟ ਪਾਣੀ ਦੇ ਵਿੱਚੋਂ ਪਸ਼ੂਆਂ ਨੂੰ ਲਿਜਾਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਵਾ। ਔਰ ਇੱਥੇ ਜਿਹੜਾ ਤੂੜੀ ਦੇ ਨਾਲ ਜਾਂ ਆਮ ਇਹ ਸੁੱਕਾ ਜਿਹੜਾ, ਕਿਉਂਕਿ ਪੱਠੇ ਸਾਰੇ ਖਤਮ ਹੋ ਚੁੱਕੇ ਨੇ, ਇਹ ਤੂੜੀ ਨੇ ਸੁੱਕਾ ਚਾਰਾ ਵਾ, ਜਿਸ ਦੇ ਨਾਲ ਇਹ ਗੁਜ਼ਾਰਾ ਕਰਦੇ ਨੇ। ਪਸ਼ੂਆਂ ਦੇ ਥੱਲੇ ਵੀ ਕਰੀਬ 1-1 ਫੁੱਟ ਪਾਣੀ ਇਹ ਜਿਹੜਾ ਘਰ ਦੇ ਵਿੱਚ ਦਾਖਲ ਹੋ ਚੁੱਕਾ ਵਾ।
ਹੋਰ ਵੱਧ ਜਾਣਾ ਦੋ।
ਸਵੇਰ ਦਾ ਪਾਣੀ ਕਿੰਨਾ ਕੁ ਵੱਧ ਗਿਆ ਜੀ?
ਇਹ ਪਹੁੰਚ ਗਿਆ 2-2.5 ਫੁੱਟ।
2-2.5 ਫੁੱਟ ਸਵੇਰ ਦਾ ਪਾਣੀ ਵੱਧ ਗਿਆ ਜੀ।
ਹਾਂਜੀ ਹਾਂਜੀ, ਵੱਧ ਗਈ।
ਤਾਂ ਹੁਣ ਪਸ਼ੂਆਂ ਦੇ ਥੱਲੇ ਜਿੱਦਾਂ ਪਾਣੀ ਜਿਹੜਾ ਵੱਧ ਰਿਹਾ ਵਾ, ਸਵੇਰ ਦਾ ਪਾਣੀ, ਰਾਤ ਦਾ ਪਾਣੀ ਜਿਹੜਾ ਸੁੱਕਾ ਸੀਗਾ?
ਰਾਤੀ ਸੁੱਕਾ ਹੀ ਥੋੜਾ ਜਿਹਾ, ਥੋੜਾ ਥੋੜਾ ਸੀ ਤੇ ਪਹਿਲੀ ਗੱਲ ਗਿੱਲੀਆਂ ਰਹੀਆਂ ਵਾ, 10-15 ਦਿਨ ਹੋ ਗਏ ਆ।
ਹੂੰ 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 ਹੂੰ
ਇਹਨਾਂ ਖੁਰ ਵੀ ਗਲ ਗਏ ਹੁਣੇ ਮੈਨੂੰ ਜਾਪਦਾ ਵਿੱਚ।
ਬਹੁਤ ਹੀ ਹਾਲਾਤ ਘਰਾਂ ਦੇ ਵਿੱਚ ਮਾੜੇ ਨੇ। ਅਸੀਂ ਇੱਥੇ ਮਾਤਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਵੇਂ ਗੁਜ਼ਾਰਾ ਕਰਦੇ ਨੇ ਘਰਾਂ ਦੇ ਵਿੱਚ, ਕਿੱਦਾਂ ਆਉਣ ਜਾਣ ਦਾ ਔਖਾ, ਬੱਚਿਆਂ ਨੂੰ ਸਕੂਲ ਲਿਜਾਣਾ ਔਰ ਪਸ਼ੂ ਜਿਹੜੇ ਪਾਣੀ ਦੇ ਵਿੱਚ ਨੇ। ਕੀ ਕਹਿਣਾ ਜੀ ਤੁਸੀਂ, ਲਗਾਤਾਰ ਕਿੰਨੇ ਦਿਨ ਹੋ ਗਏ, 11 ਤਰੀਕ ਤੋਂ ਲਗਾਤਾਰ ਤੁਸੀਂ ਪਾਣੀ ਦੇ ਵਿੱਚ ਘਿਰੇ ਹੋਏ, ਕਿੱਦਾਂ ਜਾਣਾ ਆਉਣਾ ਔਖਾ, ਸਮਾਨ ਕਿੱਦਾਂ ਲਿਆਉਂਦੇ ਜੀ?
ਹਾਂਜੀ, ਬਹੁਤ ਬਹੁਤ ਸਾਨੂੰ ਔਖਾ, ਨਾ ਤਾਂ ਬੇੜੀ ਸਾਨੂੰ ਛੇਤੀ ਮਿਲਦੀ ਆ, ਅਸੀਂ ਉੱਥੇ ਬੈਠੇ ਰਹਿੰਦੇ ਹਾਂ। ਅਸੀਂ ਬਹੁਤ ਸਾਨੂੰ ਔਖਾ, ਸਾਨੂੰ ਤੇ ਇਹੋ ਸਾਡਾ ਬੰਨ ਵੱਜੇ ਤੇ ਸਾਨੂੰ ਇਹੋ ਆ ਸਾਡੀ ਫਸਲ ਵੀ ਬਚ ਜੇ, ਸਾਡਾ ਬੰਨ ਵੀ ਬਚ ਜੇ।
ਹਰ ਵਾਰੀ ਫਸਲ ਡੁੱਬ ਜਾਂਦੀ ਆ।
ਹਾਂਜੀ, ਹਰ ਵਾਰੀ ਫੋਟ ਡੁੱਬ ਜਾਂਦੀ।
ਤੁਸੀਂ ਇੰਨੇ ਉੱਚੇ ਘਰ ਬਣਾਏ ਹੋਏ, ਤੁਹਾਨੂੰ ਕਿਉਂਕਿ ਤੁਸੀਂ ਆਦੀ ਹੋ ਗਏ ਇਸ ਚੀਜ਼ ਦੇ ਕਿ ਹਾਂ ਵੀ ਅਸੀਂ ਪਾਣੀ ਦੇ ਵਿੱਚ ਹੀ ਰਹਿਣਾ, ਟੁੱਟ ਜਾਣਾ।
ਹਾਂਜੀ ਤਾਂ ਹਾਂਜੀ, ਆਹੋ, ਇਹੋ ਹੀ ਮੰਦਾ ਹਾਲ ਹੀ ਹੁੰਦਾ ਸਾਡਾ ਵੀ, ਬਹੁਤ ਔਖੇ ਅਸੀਂ ਤਾਂ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿੰਨੇ ਔਖੇ ਨੇ। 10 ਦਿਨ ਤੋਂ ਲਗਾਤਾਰ ਗੁਜ਼ਾਰਾ, 12 ਦਿਨ ਤੋਂ, ਅੱਜ 25 ਤਰੀਕ ਹੋ ਗਈ, 15 ਦਿਨ, 14-15 ਦਿਨ ਹੋ ਗਏ ਪਾਣੀ ਦੇ ਵਿੱਚ ਘਿਰੇ ਹੋਏ। ਔਰ ਪਾਣੀ ਅੱਜ ਜਿਹੜਾ ਲਗਾਤਾਰ 25 ਤਰੀਕ ਨੂੰ ਪਾਣੀ ਜਿਹੜਾ ਸਭ ਤੋਂ ਜ਼ਿਆਦਾ ਵਧਿਆ ਵਾ, ਜਿਸ ਕਾਰਨ ਜਿਹੜੀਆਂ ਮੁਸ਼ਕਲਾਂ ਸਾਹਮਣੇ ਆਈਆਂ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਔਰ ਇੰਨੇ ਪਾਣੀ ਦੇ ਵਿੱਚ ਪਸ਼ੂ ਕੱਢ ਕੇ ਲਿਜਾਣੇ ਬੜੇ ਔਖੇ ਨੇ। ਔਰ ਲੋਕਾਂ 'ਚ ਸਹਿਮ ਨੇ, ਜੇਕਰ ਇਹ ਤੋਂ ਵੱਧ ਪਾਣੀ ਵੱਧਦਾ ਘਰਾਂ ਦੇ ਵਿੱਚ ਐਂਟਰ ਹੋ ਜਾਂਦਾ, ਕਈ ਘਰ ਢੱਠ ਵੀ ਚੁੱਕੇ ਨੇ, ਬਹੁਤ ਹੀ ਔਖਾ ਹੋ ਜਾਣਾ ਕਿ ਕਿਵੇਂ ਪਸ਼ੂਆਂ ਨੂੰ ਅਗਨ ਬੋਰਡ ਦੇ ਜ਼ਰੀਏ ਨਹੀਂ ਜਾ ਸਕਦੇ, ਕਿਵੇਂ ਪਸ਼ੂਆਂ ਨੂੰ ਬਾਹਰ ਕੱਢਿਆ ਜਾਊਗਾ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.